ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਗੋਭੀ ਮਨਚੂਰੀਅਨ, ਜਿਹੜਾ ਕਿ ਅਸੀਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਸਾਫ਼ ਸੁਥਰੇ ਤੇਲ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਉਹਦੇ ਵਾਸਤੇ ਆਪਾਂ ਨੇ ਜਿਹੜਾ ਸਮਾਨ ਆ ਸਾਰਾ ਹੀ ਤਿਆਰ ਕਰ ਲਿਆ। ਅਸੀਂ 500 ਗ੍ਰਾਮ ਗੋਭੀ ਲਈ ਤੇ ਆਪਾਂ ਨੇ ਉਹਨੂੰ ਹੁਣ ਚੰਗੀ ਤਰ੍ਹਾਂ ਜਿਹੜੀ ਉਹਦੀ ਪਹਿਲਾਂ ਕਟਿੰਗ ਕਰਾਂਗੇ, ਫਿਰ ਆਪਾਂ ਉਹਨੂੰ ਗਰਮ ਪਾਣੀ ਦੇ ਵਿੱਚ 10 ਮਿੰਟ ਵਾਸਤੇ ਉਬਾਲਾਂਗੇ। ਤੇ ਇਹਦੇ ਵਾਸਤੇ ਅਸੀਂ ਮੈਦਾ, ਕੋਰਨਫਲਾਵਰ ਤੇ ਜਿਹੜੇ ਆਪਾਂ ਨੇ ਮਸਾਲੇ ਪਾਣੇ ਆ ਉਹ ਸਾਰੇ ਆਪਾਂ ਤਿਆਰ ਕਰ ਲਏ। ਤੇ ਜਿਸ ਤਰ੍ਹਾਂ ਸਰਦੀ ਦਾ ਮੌਸਮ ਆ ਰਿਹਾ, ਇਹਨਾਂ ਨੂੰ ਆਪਾਂ ਮਨਚੂਰੀਅਨ ਨੂੰ ਬਹੁਤ ਆਸਾਨ ਤਰੀਕੇ ਦੇ ਨਾਲ 10 ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਦੇਖੋ, ਆਪਾਂ ਸ਼ਿਮਲਾ ਮਿਰਚ, ਧਨੀਆ, ਗੋਭੀ, ਪਿਆਜ਼, ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਆਪਾਂ ਨੇ ਕਟਿੰਗ ਕਰ ਲਈ। ਅਦਰਕ, ਲਸਣ, ਹਰੀ ਮਿਰਚ ਤੇ ਸੁੱਕੇ ਮਸਾਲੇ ਆਪਾਂ ਨੇ ਸਾਰੇ ਆਪਾਂ ਨੇ ਤਿਆਰ ਕਰ ਲਏ। ਤੇ ਆਪਾਂ ਸਭ ਤੋਂ ਪਹਿਲਾਂ ਉਬਾਲਦੇ ਹਾਂ ਪਾਣੀ। ਅਸੀਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਿਆ, ਜਿੰਨੇ ਕੁ ਦੇ ਵਿੱਚ ਗੋਭੀ ਪੂਰੀ ਤਰ੍ਹਾਂ ਡਿਪ ਹੋ ਜਾਵੇ। ਅੱਧਾ ਚਮਚ ਪਾਇਆ ਅਸੀਂ ਨਮਕ ਦਾ, ਅੱਧਾ ਚਮਚ ਪਾਇਆ ਅਸੀਂ ਹਲਦੀ ਪਾਊਡਰ। ਪਾਣੀ ਸਾਡਾ ਜਿਹੜਾ ਪੂਰੀ ਤਰ੍ਹਾਂ ਰਿੱਝ ਰਿਹਾ ਹੈ, ਇਹਦੇ ਵਿੱਚ ਆਪਾਂ ਗੋਭੀ ਨੂੰ 10 ਮਿੰਟ ਵਾਸਤੇ ਉਬਾਲਾਂਗੇ, ਕਿਉਂਕਿ ਗੋਭੀ ਦੇ ਉੱਪਰ ਸਪਰੇਅ ਬਹੁਤ ਜ਼ਿਆਦਾ ਕਰੀ ਹੁੰਦੀ ਹੈ। ਇੱਕ ਐਸੀ ਸਬਜ਼ੀ ਹੈ ਜਿਹੜੀ ਵੀ ਸਭ ਤੋਂ ਜ਼ਿਆਦਾ ਜਿਹੜੀ ਸਪਰੇਅ ਗੋਭੀ, ਇਹਨੂੰ ਆਪਾਂ ਨੂੰ ਉਬਾਲਣਾ ਬਹੁਤ ਜ਼ਰੂਰੀ ਆ। ਆਪਾਂ ਨੇ ਗੋਭੀ ਨੂੰ ਚੰਗੀ ਤਰ੍ਹਾਂ ਉਬਾਲ ਕੇ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਇਹਨੂੰ ਆਪਾਂ ਪੂਰੀ ਤਰ੍ਹਾਂ ਠੰਡਾ ਕਰ ਲੈਣਾ ਤੇ ਜਿਹੜਾ ਪਾਣੀ ਹੈ ਇਹਦਾ ਚੰਗੀ ਤਰ੍ਹਾਂ ਨਿਚੋੜ ਦੇਣਾ, ਕਿਉਂਕਿ ਇਹਦੇ ਵਿੱਚ ਜਿਹੜਾ ਪਾਣੀ ਦੀ ਨਾ ਰਹੇ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ। ਇੱਕ ਬੜਾ ਚਮਚ ਲਿਆ ਸੀ ਮੈਦੇ ਦਾ, ਇੱਕ ਚਮਚ ਲਿਆ ਸੀ ਛੋਟਾ ਕੋਰਨਫਲਾਵਰ ਦਾ, ਲੋੜ ਅਨੁਸਾਰ ਅਸੀਂ ਅੱਧਾ ਚਮਚ ਲਿਆ ਨਮਕ ਦਾ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਭੁੰਨਿਆ ਹੋਇਆ ਗ੍ਰਾਈਂਡ ਕਰਿਆ ਹੋਇਆ ਜੀਰਾ ਤੇ ਅੱਧਾ ਚਮਚ ਅਸੀਂ ਲਾਲ ਦੇਗੀ ਮਿਰਚ, ਕਿਉਂਕਿ ਇਹਦੇ ਨਾਲ ਜਿਹੜੇ ਸਾਡੇ ਉਹ ਮਨਚੂਰੀਅਨ ਹੈ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ ਤੇ ਪਕੌੜੇ ਦੇਖਣ ਵਿੱਚ ਵੀ ਮਨਚੂਰੀਅਨਾਂ ਦਾ ਜਿਹੜਾ ਕਲਰ ਆ ਉਹ ਥੋੜ੍ਹਾ ਜਿਹਾ ਡਾਰਕ ਹੋ ਜਾਂਦਾ। ਇਹਨੂੰ ਆਪਾਂ ਆਸਾਨੀ ਦੇ ਨਾਲ ਗੋਭੀ ਮਨਚੂਰੀਅਨ ਨੂੰ ਬਣਾ ਸਕਦੇ ਹਾਂ। ਤੇ ਇਹ ਜਿਹੜਾ ਆਪਾਂ ਨੇ ਸਮਾਨ ਤਿਆਰ ਕਰਿਆ ਮਸਾਲੇ, ਉਹ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਏ। ਆਪਾਂ ਇੱਕ ਪਾਸੇ ਸਾਡੀ ਗੋਭੀ ਜਿਹੜੀ ਉਹ ਠੰਡੀ ਹੋਣੀ ਆਪਾਂ ਰੱਖਤੀ ਪੱਖੇ ਥੱਲੇ, ਤੇ ਇੱਕ ਕੌਲੀ ਸਰ੍ਹੋਂ ਦੇ ਤੇਲ ਦੀ ਆਪਾਂ ਨੇ ਕੜਾਹੀ ਦੇ ਵਿੱਚ ਗਰਮ ਹੋਣ ਵਾਸਤੇ ਪਾ ਦਿੱਤੀ। ਦੇਖੋ, ਗੋਭੀ ਸਾਡੀ ਪੂਰੀ ਤਰ੍ਹਾਂ ਠੰਡੀ ਹੋ ਗਈ ਤੇ ਹੁਣ ਆਪਾਂ ਇੱਕ ਇੱਕ ਚਮਚ ਕਰਕੇ ਜਿਹੜੇ ਜਿੰਨੇ ਕੁ ਦੀ ਲੋੜ ਹੋਊਗੀ ਆਪਾਂ ਨੇ ਪੂਰਾ ਜਿਹੜਾ ਇਹ ਮਸਾਲੇ ਵਿੱਚ ਪਾ ਦੇਣਾ, ਤੇ ਇਹਨੂੰ ਜੇ ਬਚ ਗਿਆ ਤਾਂ ਆਪਾਂ ਇਹਨੂੰ ਰੱਖ ਸਕਦੇ ਹਾਂ, ਫਿਰ ਕੰਮ ਆ ਜਾਂਦਾ ਹੈ। ਤੇ ਜਿੰਨੇ ਕੁ ਦੀ ਲੋੜ ਹੈ ਉਨਾ ਕੁ ਆਪਾਂ ਚਮਚ ਦੇ ਨਾਲ ਮਿਕਸ ਕਰਾਂਗੇ, ਤਾਂ ਕਿ ਜਿਹੜਾ ਫੁੱਲ ਆ ਜਿਹੜੇ ਫੁੱਲ ਵੀ ਨਾ ਟੁੱਟਣ ਤੇ ਜਿਹੜਾ ਮਸਾਲੇ ਆ ਉਹ ਵੀ ਪੂਰੀ ਤਰ੍ਹਾਂ ਗੋਭੀ ਨੂੰ ਲੱਗ ਜਾਣ। ਗੋਭੀ ਮਨਚੂਰੀਅਨ ਆ ਜਿਹੜਾ ਇਹ ਰੈਸਟੋਰੈਂਟ ਸਟਾਈਲ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਇਹ ਬੱਚਿਆਂ ਤੇ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਸਭ ਨੂੰ ਬੇਹੱਦ ਜਿਹੜਾ ਉਹ ਟੇਸਟ ਲੱਗਦਾ ਤੇ ਇਹਨੂੰ ਖਾਣਾ ਸਾਰੇ ਹੀ ਪਸੰਦ ਕਰਦੇ ਆ। ਤੇਲ ਹੈ ਜਿਹੜਾ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਆਪਾਂ ਨੇ ਇੱਕ ਇੱਕ ਫੁੱਲ ਚੱਕ ਕੇ ਜਿਹੜਾ ਤੇਲ ਦੇ ਵਿੱਚ ਪਾ ਦੇਣਾ। ਦੇਖੋ, ਬਹੁਤ ਆਸਾਨ ਤਰੀਕੇ ਨਾਲ ਆਪਾਂ ਗੋਭੀ ਮਨਚੂਰੀਅਨ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਗੈਸ ਅਸੀਂ ਜਿਹੜਾ ਪੂਰੀ ਸਿਮ ਤੇ, ਪੂਰੀ ਫੁੱਲ ਗੈਸ ਕਰੀ ਹੋਈ ਹੈ ਤੇ ਇਹਦੇ ਨਾਲ ਜਿਹੜੇ ਇਹ ਗੋਭੀ ਸਨੈਕਸ ਸਾਡੇ ਪੂਰੀ ਤਰ੍ਹਾਂ ਪੱਕ ਜਾਣਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਨੇ ਫਰਾਈ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਦੇਖੋ, ਕਿੰਨੇ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਗੋਭੀ ਨੂੰ ਫਰਾਈ ਕਰਿਆ ਤੇ ਪਹਿਲਾਂ ਆਪਾਂ ਨੇ ਉਬਾਲ ਲਿਆ ਤੇ ਨਿਚੋੜ ਕੇ ਪੂਰੀ ਤਰ੍ਹਾਂ ਫਿਰ ਆਪਾਂ ਨੇ ਇਹਨੂੰ ਫਰਾਈ ਕਰ ਲਿਆ। ਹਾਂਜੀ, ਕਿਉਂਕਿ ਅਸੀਂ ਇਹ ਗੋਭੀ ਦੋ ਵਾਰੀ ਪਾਈ ਹੈ, ਦੋ ਵਾਰੀ ਪਾ ਕੇ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਫਰਾਈ ਕਰ ਲਿਆ। ਨਮਕ ਹੈ ਜਿਹੜਾ ਆਪਾਂ ਉਹ ਪਹਿਲਾਂ ਆਪਣੇ ਬਹੁਤ ਹੀ ਜ਼ਿਆਦਾ ਲੋੜ ਦੇ ਅਨੁਸਾਰ ਪਾਉਣਾ ਹੈ, ਕਿਉਂਕਿ ਜਿਹੜੀ ਸੋਆ ਸੋਸ ਹੁੰਦੀ ਹੈ ਇਹਦੇ ਵਿੱਚ ਨਮਕ ਹੈ ਜਿਹੜਾ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ, ਇਸ ਕਰਕੇ ਜਿਹੜਾ ਨਮਕ ਆ ਉਹ ਆਪਾਂ ਨੇ ਘੱਟ ਪਾਉਣਾ। ਹਾਂਜੀ, ਅਸੀਂ ਬਾਕੀ ਤੇਲ ਕੱਢ ਲਿਆ। ਅਸੀਂ ਇੱਕ ਬੜਾ ਚਮਚ ਸਰ੍ਹੋਂ ਦੇ ਤੇਲ ਦਾ ਰੱਖ ਲਿਆ ਕੜੇ ਹੋਏ ਦਾ, ਉਹਦੇ ਵਿੱਚ ਆਪਾਂ ਨੇ ਪਾਇਆ ਕੱਟਿਆ ਹੋਇਆ ਬਰੀਕ ਲਸਣ। ਲਸਣ ਜਿਹੜਾ ਅਸੀਂ ਬਰੀਕ ਕੱਟਿਆ, ਇਹ ਇੱਕ ਬੜਾ ਚਮਚ ਪਾਇਆ ਅਸੀਂ ਤੇ ਨਾਲ ਥੋੜਾ ਜਿਹਾ ਪਾਇਆ ਆਪਾਂ ਨੇ ਛੋਟੇ ਪੀਸਾਂ ਦੇ ਵਿੱਚ ਕੱਟਿਆ ਵਾ ਅਦਰਕ। ਇਹਨਾਂ ਚੀਜ਼ਾਂ ਨੂੰ ਆਪਾਂ ਨੇ ਬਰਾਊਨ ਕਰ ਲੈਣਾ, ਹਲਕਾ ਹਲਕਾ ਹਿਲਾਉਣਾ ਤੇ ਨਾਲ ਹੀ ਅਸੀਂ ਬਰੀਕ ਕੱਟਿਆ ਹੋਇਆ ਪਾਇਆ ਪਿਆਜ਼। ਗੋਭੀ ਮਨਚੂਰੀਅਨ ਹੈ ਜਿਹੜਾ ਇਹ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਦੇ ਨਾਲ ਇਹ ਤਿਆਰ ਕਰ ਸਕਦੇ ਹਾਂ। ਤੇ ਇੱਕ ਪਾਈ ਅਸੀਂ ਹਰੀ ਮਿਰਚ ਕੱਟੀ ਹੋਈ, ਕਿਉਂਕਿ ਆਪਾਂ ਨੇ ਜਿਹੜੀ ਮਿਰਚ ਚਿੱਲੀ ਪਾਣੀ ਆ ਉਹ ਆਪਾਂ ਦੂਜੀ ਪਾਣੀ ਆ, ਪਾਊਡਰ ਵਾਲੀ ਨਹੀਂ ਪਾਣੀ। ਤੇ ਨਾਲ ਹੀ ਪਾਤੀ ਆਪਾਂ ਨੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਆਪਾਂ ਨੇ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ ਤੇ ਚੰਗੀ ਤਰ੍ਹਾਂ ਭੁੰਨ ਲਿਆ। ਅੱਧਾ ਚਮਚ ਪਾਇਆ ਆਪਾਂ ਨੇ ਨਮਕ ਦਾ, ਹਲਦੀ ਦਾ। ਹਲਦੀ ਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਕਿਉਂਕਿ ਜਿਹੜੀ ਹਲਦੀ ਆ ਉਹ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ ਤਾਂ ਕਿ ਇਹਦਾ ਜਿਹੜਾ ਕੱਚਾਪਣ ਖਤਮ ਹੋ ਜਾਵੇ। ਤੇ ਨਾਲ ਪਾਇਆ ਆਪਾਂ ਨੇ 1 ਚਮਚ ਚੀਨੀ ਦਾ। ਚੀਨੀ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਚੀਨੀ ਦਾ ਜਿਹੜਾ ਇਹਦੇ ਗ੍ਰੇਵੀ ਦੇ ਵਿੱਚ ਫਲੇਵਰ, ਇਹਦਾ ਟੇਸਟ ਆ, ਇਹ ਬਹੁਤ ਹੀ ਅਲੱਗ ਹੁੰਦਾ। ਇਹਦੇ ਨਾਲ ਬਹੁਤ ਜ਼ਿਆਦਾ ਇਹ ਮਨਚੂਰੀਅਨ ਸਵਾਦ ਬਣਦਾ। ਕੋਈ ਵੀ ਮਨਚੂਰੀਅਨ ਹੋਵੇ, ਆਪਾਂ ਉਹਦੇ ਵਿੱਚ ਜੇ ਚੀਨੀ ਪਾਈਏ ਤਾਂ ਬਹੁਤ ਹੀ ਸਵਾਦ ਤਿਆਰ ਹੁੰਦਾ। ਅੱਧਾ ਚਮਚ ਪਾਇਆ ਅਸੀਂ ਨਮਕ ਦਾ, ਕਿਉਂਕਿ ਸੋਇਆ ਸੌਸ ਵਿੱਚ ਨਮਕ ਬਹੁਤ ਹੁੰਦਾ। ਤੇ 1 ਚਮਚ ਅਸੀਂ ਕੌਰਨਫਲੋਰ ਨੂੰ ਪਾਣੀ ਦੇ ਵਿੱਚ ਘੋਲ ਲਿਆ ਤੇ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਨਾਲ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਗੈਸ ਜਿਹੜਾ ਆਪਾਂ ਤੇਜ਼ ਕਰਤਾ, ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਹਾਂਜੀ, 1 ਚਮਚ ਹੈ ਜਿਹੜਾ ਆਪਾਂ ਸੋਇਆ ਸੌਸ ਦਾ ਪਾਵਾਂਗੇ, ਕਿਉਂਕਿ ਗੋਭੀ ਹੈ ਜਿਹੜੀ ਉਹ 250 ਗ੍ਰਾਮ ਹੈ। ਚਮਚ ਹੈ ਜਿਹੜਾ ਉਹ ਸਾਡਾ ਛੋਟੇ ਸਾਈਜ਼ ਦਾ ਹੈ। ਤੇ 1 ਚਮਚ ਸੋਇਆ ਸੌਸ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। 1 ਚਮਚ ਪਾਵਾਂਗੇ ਆਪਾਂ ਸਿਰਕੇ ਦਾ। ਇਹਨਾਂ ਦੇ ਨਾਲ ਹੀ ਜਿਹੜਾ ਮਨਚੂਰੀਅਨ ਬਣ ਕੇ ਸਵਾਦ ਤਿਆਰ ਹੁੰਦਾ। ਇਹ ਆਪਾਂ ਲੋੜ ਅਨੁਸਾਰ ਛੋਟੀਆਂ ਬੜੀਆਂ ਸ਼ੀਸ਼ੀਆਂ ਵੀ ਲਿਆ ਸਕਦੇ ਹਾਂ ਘਰ ਦੇ ਵਿੱਚ। ਤੇ ਨਾਲ ਪਾਵਾਂਗੇ ਆਪਾਂ ਰੈੱਡ ਚਿੱਲੀ। ਇਹ ਅਸੀਂ ਜ਼ਿਆਦਾ ਪਾਣੀ ਹੈ ਕਿਉਂਕਿ ਅਸੀਂ ਇਹਦੇ ਵਿੱਚ ਹੋਰ ਮਿਰਚ ਨਹੀਂ ਪਾਈ, ਇਹੀ ਮਿਰਚ ਜਿਹੜੀ ਆਪਾਂ ਨੇ ਪਾਉਣੀ ਹੈ। ਤੇ ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਰੈਸਟੋਰੈਂਟ ਵਿੱਚ ਸੇਮ ਇਸੇ ਢੰਗ ਦੇ ਨਾਲ ਇਹ ਜਿਹੜੇ ਮਨਚੂਰੀਅਨ ਬਣਾਉਂਦੇ ਆ, ਆਪਾਂ ਸੇਮ ਉਸੇ ਤਰ੍ਹਾਂ ਹੀ ਇਹ ਮਨਚੂਰੀਅਨ ਹੈ ਜਿਹੜਾ ਤਿਆਰ ਕਰਿਆ ਤੇ ਇਹ ਖਾਣ ਵਿੱਚ ਬਹੁਤ ਹੀ ਸਵਾਦ ਤਿਆਰ ਹੁੰਦਾ। ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਗੋਭੀ। ਗੋਭੀ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਗੈਸ ਜਿਹੜਾ ਆਪਾਂ ਨੇ ਤੇਜ਼ ਕਰਤਾ। ਪੂਰੀ ਤਰ੍ਹਾਂ ਆਪਾਂ ਨੇ ਇਹਨਾਂ ਮਸਾਲਿਆਂ ਦੇ ਵਿੱਚ ਹੁਣ ਦੇਖੋ ਗੋਭੀ ਨੂੰ ਮਿਕਸ ਕਰਤਾ ਤੇ ਇਹ ਜਿਹੜਾ ਸਾਡਾ ਮਨਚੂਰੀਅਨ ਬਣ ਕੇ 2 ਕੁ ਮਿੰਟ ਦੇ ਵਿੱਚ ਤਿਆਰ ਹੋ ਜਾਣਾ। ਹਾਂਜੀ, ਦੇਖੋ ਹੁਣ ਮਨਚੂਰੀਅਨ ਜਿਹੜਾ ਸਾਡਾ ਤਿਆਰ ਹੋ ਗਿਆ, ਦੇਖਣ ਵਿੱਚ ਕਿੰਨਾ ਵਧੀਆ ਲੱਗ ਰਿਹਾ। ਤੇ ਹੁਣ ਆਪਾਂ ਗੈਸ ਨੂੰ ਕਰਤਾ ਬੰਦ। ਹੁਣ ਆਪਾਂ ਇਹਦੇ ਪਰ ਪਾਵਾਂਗੇ ਹਰਾ ਧਨੀਆ। ਹਰਾ ਧਨੀਆ ਪਾਉਣ ਦੇ ਨਾਲ ਟੇਸਟ ਵੀ ਵੱਧਦਾ ਤੇ ਦੇਖਣ ਵਿੱਚ ਵੀ ਮਨਚੂਰੀਅਨ ਜਿਹੜਾ ਉਹ ਵਧੀਆ ਲੱਗਦਾ ਤੇ ਖਾਣ ਵਿੱਚ ਵੀ ਬਹੁਤ ਸਵਾਦ ਤਿਆਰ ਹੁੰਦਾ। ਹੁਣ ਅਸੀਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਣਾ ਹੈ। ਮਨਚੂਰੀਅਨ ਬਿਲਕੁਲ ਸਾਡਾ ਰੈਸਟੋਰੈਂਟ ਸਟਾਈਲ ਬਣ ਕੇ ਜਿਹੜਾ ਤਿਆਰ ਹੋਇਆ। ਦੇਖੋ, ਬਿਲਕੁਲ ਸੇਮ ਉਸੇ ਤਰ੍ਹਾਂ ਦਾ ਹੀ ਅਸੀਂ ਸਾਫ਼ ਸੁਥਰੇ ਤੇਲ ਦੇ ਵਿੱਚ ਘਰ ਦੇ ਵਿੱਚ ਬਣਾ ਲਿਆ। ਤੇ ਉਹਦੇ ਉੱਪਰ ਆਪਾਂ ਪਾਏ ਆ ਤਿਲ। ਇਹਨੂੰ ਥੋੜ੍ਹਾ ਜਿਹਾ ਸੋਹਣਾ ਦਿਖਣ ਵਾਸਤੇ ਆਪਾਂ ਨੇ ਤਿਲ ਵੀ ਪਾਤੇ ਤੇ ਖਾਣ ਵਿੱਚ ਵੀ ਇਹ ਵਧੀਆ ਲੱਗਦੇ ਆ।
ਤੇ ਨਾਲ ਪਾ ਦੇਵਾਂਗੇ ਉੱਪਰ ਇਹਦੇ ਹਲਕਾ ਜਿਹਾ ਧਨੀਆ, ਹਰਾ ਧਨੀਆ ਆਪਾਂ ਨੇ ਬਰੀਕ ਕੱਟਿਆ। ਤੇ ਦੇਖੋ, ਸਾਡਾ ਜਿਹੜਾ ਮਨਚੂਰੀਅਨ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਦੇਖੋ, ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਬਣਾਇਆ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।